ਅਸੀਂ ਜਿਹਨੇ ਚਲਾਨ ਕੱਟਿਆ ਸਾਡੇ ਅਫਸਰਾਂ ਨਾਲ ਸੀਨੀਅਰ ਅਫਸਰਾਂ ਨਾਲ ਹਦਾਇਤਾਂ ਸੀ ਸਕੂਲਾਂ ਦੇ ਜਿੰਨੀਆਂ ਵੀ ਵੈਣਾ ਵਾ ਉਹ ਜਿੰਨੀਆਂ ਵੇਖਿਆ ਜਾਂਦਾ ਕਿਦਾ ਨੰਬਰ ਨਹੀਂ ਕਿਸ ਦਾ ਕੁਛ ਨਹੀਂ ਉਹਨਾਂ ਦੇ ਵਿੱਚ ਅਸੀਂ ਅੱਜ ਜਿਹੜਾ ਵੀ ਕੁਝ ਪਾਇਆ ਗਿਆ ਉਹ ਨੂੰ ਅਸੀਂ ਉਹਦਾ ਚਲਾਨ ਕੀਤਾ ਜਿਹੜੇ ਮੌਕੇ ਤੇ ਅਫਸਰ ਆਏ ਸੀ ਸੀਨੀਅਰ ਅਫਸਰਾਂ ਦੇ ਦਫ਼ਤਰ ਦਿੱਤੇ ਸਨ ਉਹਨਾਂ ਨੇ ਨਾਲ ਖੜੇ ਸਰਦਾਰ ਕੀਤੀ ਆ ਤੇ ਫੇਚੀ ਸਾਰੇ ਇਹਨਾਂ ਚਲਾਨ ਸਦੇ ਸਰ ਅੱਜ ਮਾਜਮ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਆਪਾਂ ਹਾਈ ਕੋਰਟ ਦੇ ਹੁਕਮਾਂ ਤਹਿਤ ਅਤੇ ਮਾਜਮ ਡਿਪਟੀ ਕਮਿਸ਼ਨਰ ਪ੍ਰੋਪਰਟੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸੂਰ ਬੱਚਿਆਂ ਸੁਰੱਖਿਅਤ ਲੈ ਕੇ ਸੇਫ ਸਕੂਲ ਵਨ ਪਾਲਸੀ ਤਹਿਤ ਮੱਲਾਵਾਲਾ ਖਾਸ ਰਿਖੇ ਜ਼ਿਲ੍ਹਾ ਪ੍ਰੋਪਰ ਦੇ ਵੱਖ-ਵੱਖ ਸਕੂਲਵਾਂ ਦਾ ਚੈਕਿੰਗ ਕੀਤੀ ਗਈ ਹੈ ਇਸ ਚੈਕਿੰਗ ਦੌਰਾਨ ਜੋ ਵੀ ਸਕੂਲ ਸੇਫ ਸਕੂਲ ਵਨ ਪਾਲਸੀ ਦੇ ਅਨੁਸਾਰ ਨਹੀਂ ਪਾਲਣਾ ਨਹੀਂ ਕਰਦੇ ਪਾਏਗੇ ਉਹਨਾਂ ਦੇ ਮੌਕੇ ਤੇ ਚਲਾਨ ਕੱਟੇਗੇ ਅੱਜ ਸਰ ਕੀ ਵੱਲੋਂ ਨੌ ਚਲਾਨ ਕੱਟੇ ਗਏ ਨੇ ਤੇ ਕੀ ਅਪੀਲ ਕਰਨੀ ਚਾਹੁੰਦੇ ਹੋ ਜਿਹੜੇ ਅਸੀਂ ਇਹ ਅਪੀਲ ਕਰਨੀ ਚਾਹੁੰਦੇ ਆ ਕਿ ਸਕੂਲ ਦੇ ਪ੍ਰਿੰਸੀਪਲਾਂ ਨੂੰ ਕਿ ਜੋ ਵੀ ਸੇ ਸਕੂਲ ਮਾਲ ਪਹੁੰਚਦੇ ਜਾਂਦਾ ਨੇ ਉਹਨਾਂ ਦੀ ਇਹਨਬਿਨ ਪਾਲਣਾ ਕਰਨ ਤਾਂ ਜੋ ਬੱਚਿਆਂ ਦਾ ਰਫਿਕਾ ਉਸ ਰੱਖਤ